ਐਟੋ ਤੇ ਭੈਣ ਨੂੰ ਲੈ ਕੇ ਆਏ ਸੀ। ਇਹ ਕਹਿੰਦੇ ਜੀ 4 ਮਹੀਨੇ ਤੋਂ ਨਾ ਤੁਰ ਹੁੰਦਾ ਸੀ, ਦਰਦ ਬਹੁਤ ਜ਼ਿਆਦਾ ਹੁੰਦਾ ਸੀ। ਢੂਈ ਦੀ MRI, ਗੋਡਿਆਂ ਦੀ MRI ਕਰਾਈ ਤੇ ਡਾਕਟਰ ਨੇ ਜਵਾਬ ਦੇਤਾ ਸੀ। ਭੈਣੇ ਐਵੇਂ ਹੀ ਹੈ? ਡਾਕਟਰ ਕਹਿੰਦਾ ਸੀ ਵੀ ਕੋਈ ਇਲਾਜ ਨਹੀਂ, ਕੋਈ ਆਪਰੇਸ਼ਨ ਨਹੀਂ, ਇਹਦਾ ਕੋਈ ਇਲਾਜ ਨਹੀਂ। ਮਾਲਕ ਬਾਬਾ ਜੀ ਦੇ ਚਰਨਾਂ ਵਿੱਚ ਆ ਕੇ ਅਰਦਾਸ ਬੇਨਤੀ ਕੀਤੀ ਕਿ ਮਾਲਕਾ, ਡਾਕਟਰਾਂ ਨੇ ਜਵਾਬ ਦੇਤਾ, MRI ਦੇ ਵਿੱਚ ਆਇਆ ਵੀ ਇਹਦਾ ਕੋਈ ਇਲਾਜ ਨਹੀਂ। ਭੈਣ ਨੇ ਇਸ਼ਨਾਨ ਕੀਤਾ, ਬਾਬਾ ਜੀ ਕੋਲੇ ਫੇਰ ਆਏ। ਬਾਬਾ ਜੀ ਕਹਿੰਦੇ, ਭਾਈ ਮਾਲਕ ਦੀ ਕਿਰਪਾ ਹੈ। ਭੈਣ ਨੇ ਸਾਨੂੰ ਆਪ ਦੱਸਿਆ ਕਿ ਮੇਰੇ ਬਿਲਕੁਲ ਦਰਦ ਨਹੀਂ ਹੋ ਰਿਹਾ। ਤੇ ਸੰਗਤ ਨੇ ਦੇਖਿਆ ਹੋਣਾ ਉੱਥੋਂ ਐਟੋ ਤੋਂ ਸਾਡੇ ਨਾਲ ਤੁਰ ਕੇ ਆਈ ਹੈ। ਨਿਹਚਾ ਭਾਵਨਾ। ਮੈਂ ਕਿਹਾ ਭੈਣੇ ਏਡੀ ਛੇਤੀ ਕਿਰਪਾ ਹੋ ਗਈ? ਕਹਿੰਦੀ ਮਾਲਕ ਬੜਾ ਤੁੱਠਾ ਹੈ, ਮਾਲਕ ਦੀ ਕਿਰਪਾ। ਪਰ ਕਹਿੰਦੀ ਵੀਰੇ ਮੈਂ ਇੰਨੀ ਨਿਹਚਾ ਨਾਲ ਆਈ ਸੀ ਵੀ ਡਾਕਟਰਾਂ ਵੱਲੋਂ ਉਹਦਾ ਜਵਾਬ ਹੋ ਗਿਆ ਤੇ ਗੁਰੂ ਨਾਨਕ ਪਾਤਸ਼ਾਹ ਹੁਣ ਤੂੰ ਨਾ ਜਵਾਬ ਦੇਈਂ ਮੈਨੂੰ ਪਾਪਣ ਨੂੰ, ਮੈਂ ਤੇਰੇ ਜੋਗੀ ਆਂ। ਮੈਂ ਕਹਿੰਦੀ ਝੋਲੀ ਅੱਡ ਕੇ ਘਰੇ ਆਪਦੀ ਇਹ ਅਰਦਾਸ ਕਰਕੇ ਇੱਥੇ ਆਈ ਸੀ। ਕਹਿੰਦੀ ਆਉਣ ਸਾਰ ਮੈਂ ਨਲਕੇ ਤੋਂ ਪੰਜ ਚੂਲੇ ਜਲ ਦੇ ਛਕੇ, ਫਿਰ ਬਾਬਾ ਜੀ ਨੂੰ ਬੇਨਤੀ ਕੀਤੀ, ਫਿਰ ਇਸ਼ਨਾਨ ਕੀਤਾ। ਇਸ਼ਨਾਨ ਕਰਕੇ ਕਹਿੰਦੀ ਜਦੋਂ ਮੈਂ ਉੱਥੋਂ ਐਟੋ 'ਤੇ ਜਾਣ ਲੱਗੀ, ਮੈਂ ਬਿਲਕੁਲ ਵਧੀਆ ਸੀ, ਮੇਰੇ ਕੋਈ ਦਰਦ ਨਹੀਂ ਹੋ ਰਿਹਾ, ਮੇਰੇ ਕੋਈ ਗੋਡੇ ਨਹੀਂ ਦਰਦ ਕਰ ਰਹੇ, ਕੋਈ ਮੇਰੀ ਢੂਈ ਨਹੀਂ ਦਰਦ ਕਰ ਰਹੀ, ਆਪਣੇ ਸਾਹਮਣੇ ਭੈਣ ਖੜੀ ਹੈ। ਸੋ ਨਿਹਚਾ ਭਾਵਨਾ ਹੈ। ਇਹ ਇਸ ਕਰਕੇ ਦਿਖਾਇਆ ਕਿ ਜਦੋਂ ਅਸੀਂ ਸਾਖੀ ਸੁਣਾਉਂਦੇ ਹਾਂ, ਕਈ ਸੰਗਤਾਂ ਕਹਿ ਦਿੰਦੇ ਆ ਵੀ ਟਾਈਮ ਪਾਸ ਕਰਨ ਮਾਰੇ, ਸਾਨੂੰ ਬਿਠਾਉਣ ਮਾਰੇ, ਪਰ ਨਹੀਂ, ਨਿਹਚਾ ਹੋਣੀ ਚਾਹੀਦੀ, ਭਾਵਨਾ ਹੋਣੀ ਚਾਹੀਦੀ ਹੈ। ਜੇ ਨਿਹਚਾ ਭਾਵਨਾ ਹੈ ਤਾਂ ਭੈਣ ਕਹਿੰਦੀ ਮੈਨੂੰ ਡਾਕਟਰਾਂ ਨੇ ਬਿਲਕੁਲ ਜਵਾਬ ਦਿੱਤਾ ਸੀ ਤੇ ਆਪਣੇ ਸਾਹਮਣੇ 9 ਬਰ 9 ਖੜੀ ਹੈ। ਤੇ ਔਰ ਮਾਲਕ ਦੇ ਚਰਨਾਂ 'ਚ ਅਸੀਂ ਬੇਨਤੀ ਕਰਦੇ ਹਾਂ ਕਿ ਮਾਲਕਾ, ਪੰਜ ਐਤਵਾਰਾਂ ਤੱਕ ਭੈਣ ਇੱਥੇ ਭੱਜ ਕੇ, ਭੱਜ ਭੱਜ ਕੇ ਸੇਵਾ ਕਰੇ, ਝਾੜੂ ਦੀ ਸੇਵਾ ਕਰੇ, ਪ੍ਰਸ਼ਾਦਿਆਂ ਦੀ ਸੇਵਾ ਕਰੇ, ਜੂਠੇ ਬਰਤਨ ਧੋਣ ਦੀ ਸੇਵਾ ਕਰੇ। ਆਹ ਆਪਣੇ ਸਾਹਮਣੇ ਜਿਉਂਦੀ ਤੇ ਜਾਗਦੀ ਮਿਸਾਲ ਹੈ। ਅਸੀਂ ਕਹਿੰਦੇ ਹਾਂ ਡਾਕਟਰ ਵੱਡੇ ਹੈ, ਪਰ ਦਾਸ ਕਹਿੰਦਾ ਹੁੰਦਾ ਕਿ ਡਾਕਟਰਾਂ ਕੋਲੇ ਕੁਛ ਨਹੀਂਗਾ, ਬੇਸ਼ੱਕ ਕਿਸੇ ਦਾ ਰਿਸ਼ਤੇਦਾਰ ਹੈ, ਮੈਨੂੰ ਮਿਲਾ ਦਿਓ, ਡਾਕਟਰਾਂ ਕੋਲੇ ਕੱਖ ਨਹੀਂਗਾ, ਲੁੱਟ ਹੈ, ਪੈਸਾ ਹੈ। ਸਾਨੂੰ ਵਹਿਮਾਂ 'ਚ ਪਾ ਲੈਂਦੇ ਆ। ਇੱਥੇ ਇੱਕ ਹੁਣੇ ਮੁੰਡਾ ਆਇਆ ਸੀਗਾ, ਅਗਲੇ ਐਤਵਾਰ ਉਹਦਾ ਚਾਹ ਦਾ ਲੰਗਰ ਚੱਲਣਾ, ਉਹਨੂੰ ਡਾਕਟਰਾਂ ਨੇ ਕਿਹਾ ਜੀ ਤੇਰੇ ਕੈਂਸਰ ਆ, ਬਲੱਡ ਕੈਂਸਰ ਹੈ। ਬਾਬਾ ਜੀ ਕਹਿੰਦੇ ਮਾਲਕ ਦੀ ਕਿਰਪਾ, ਇਸ਼ਨਾਨ ਕਰਾਓ, ਹੁਣ ਚੈੱਕ ਕਰਾਇਆ, ਬਿਲਕੁਲ ਠੀਕ ਹੈ। ਫਿਰ ਦੱਸੋ ਕਿਵੇਂ ਡਾਕਟਰਾਂ ਤੇ ਵਿਸ਼ਵਾਸ ਕਰੀਏ? ਨਿਹਚਾ ਭਾਵਨਾ, ਗੁਰੂ ਨਾਨਕ ਨਾਲੋਂ ਵੱਡਾ ਕੋਈ ਨਹੀਂ ਹੋ ਸਕਦਾਗਾ। ਇੱਥੇ ਇੱਕ ਭੈਣ ਆਈ ਸੀ, ਕਹਿੰਦੀ ਵੀਰੇ ਵੀ ਮੈਂ ਮਾਤਾ ਨੂੰ ਮੰਨਦੀ ਸੀਗਾ, ਭੈਣੇ ਕਿੱਕਰ ਨੂੰ ਜਾ ਕੇ ਮੱਥਾ ਟੇਕ, ਉੱਥੇ ਮਾਤਾ ਹਾਜ਼ਰ ਨਾਜ਼ਰ, ਉਹ ਭੈਣ ਵੀ ਆਰਾਮ ਨਾਲ ਹੋ ਕੇ ਇੱਥੋਂ ਠੀਕ ਠਾਕ ਹੋ ਕੇ ਗਈ ਸੀ। ਭਾਵ ਕੀ ਹੈ, ਇੱਥੇ ਰਿਸ਼ੀ ਮੁਨੀ ਪੀਰ ਪੈਗੰਬਰ ਚੌਂ ਵਰਨਾਂ ਕੋ ਸਾਂਝਾ ਹੈ, ਸਾਰੇ ਧਰਮਾਂ ਦਾ ਸਾਂਝਾ ਧਰਮ ਹੈ। ਇੱਥੇ ਮੁਸਲਮਾਨ ਨੂੰ ਇੱਥੇ ਹਿੰਦੂ ਨੂੰ, ਇੱਥੇ ਸਿੱਖ ਨੂੰ, ਇੱਥੇ ਈਸਾਈ ਨੂੰ ਜੋ ਮਰਜ਼ੀ ਮੰਗੇ ਉਹੀ ਮਿਲਦਾ। ਹੁਣ ਭੈਣ ਪਤਾ ਨਹੀਂ, ਮੈਂ ਨਹੀਂ ਕਹਿੰਦਾ ਇਹ ਮੇਰੀ ਭੈਣ ਕਿਹੜੇ ਧਰਮ ਨੂੰ ਮੰਨਦੀ ਆ, ਪਰ ਇਸ ਨੇ ਆ ਕੇ ਅਰਦਾਸ ਬੇਨਤੀ ਝੋਲੀ ਅੱਡ ਕੇ ਕੀਤੀ ਵੀ ਮਾਲਕਾ ਮੈਨੂੰ ਤੰਦਰੁਸਤੀ ਦਿਓ, ਆ ਜਿਉਂਦੀ ਜਾਗਦੀ ਖੜੀ ਆ ਆਪਣੇ। ਸੋ ਨਿਹਚਾ ਦੇ ਭਾਵਨਾ ਨਾਲ ਹਾਜ਼ਰੀ ਭਰਿਆ ਕਰੋ, ਨਿਹਚਾ ਨਾਲ ਜੋ ਮਰਜ਼ਾਦਾ ਦੱਸਦੇ ਬਾਬਾ ਜੀ ਮਰਜ਼ਾਦਾ 'ਚ ਕਾਇਮ ਰਿਹਾ ਕਰੋ ਤੇ ਭੈਣ ਵਾਂਗੂ ਹਰ ਜਸ ਲੈ ਕੇ ਜਾਇਆ ਕਰੋ। ਸੋ ਆਪ ਜੀ ਦੇ ਚਰਨਾਂ ਵਿੱਚ ਇਹੀ ਬੇਨਤੀ ਕਰਨੀ ਸੀ ਕਿ ਨਿਹਚਾ ਦੇ ਇਹ ਸੌਦੇ, ਇਹ ਭਾਵਨਾ ਹੈ। ਤੇ ਭੈਣੇ ਕਰ ਲਾ ਦਰਸ਼ਨ ਸੰਗਤ ਦੇ, ਜਿਹੜਾ ਮਾੜਾ ਮੋਟਾ ਕਸ਼ਟ ਹੈ, ਸੰਗਤ ਦੇ ਵਿੱਚ ਬਹੁਤ ਵੱਡਾ ਪੁੰਨ ਹੁੰਦਾ, ਬਹੁਤ ਵੱਡੀ ਸੰਗਤ ਹੁੰਦੀ ਹੈ, ਗੁਰੂ ਦੇ ਸਮਾਨ ਹੁੰਦੀ ਹੈ। ਜਦੋਂ ਸੰਗਤ ਦੇ ਦਰਸ਼ਨ ਕਰੇਂਗੀ, ਗੁਰੂ ਆਪੇ ਹਾਜ਼ਰ ਨਾਜ਼ਰ ਤੇਰੇ ਦੁੱਖ ਕਸ਼ਟ ਕੱਟੂਗਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।